ਕੀ ਬੋਲਣਾ ਜੀ?
ਸਤਿ ਸ਼੍ਰੀ ਅਕਾਲ ਦੋਸਤੋ।
ਇੱਕ ਦੋ ਤਿੰਨ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਅਸੀਂ ਹੁਣ ਆਏ ਹਾਂ ਬਾਬੇ ਸ਼ਹੀਦਾਂ ਤੋਂ ਤੇ ਉੱਥੇ ਬਾਣੀ ਸੁਣੀ, ਬਾਬਾ ਜੀ ਨੂੰ ਮਿਲੇ ਤੇ ਮੈਂ ਫੋਟੋ ਵੀ ਸ਼ੇਅਰ ਕਰੂੰਗੀ। ਬਾਬਾ ਜੀ ਨੇ ਬਹੁਤ ਸਤਿਕਾਰ ਦਿੱਤਾ ਤੇ ਬਹੁਤ ਭਾਗਾਂ ਵਾਲੇ ਹਾਂ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ। ਅਸੀਂ ਸੇਵਾ ਵੀ ਕੀਤੀ, ਅੱਜ ਵਾਹਿਗੁਰੂ ਨੇ ਸਾਡੇ ਤੋਂ ਸੇਵਾ ਵੀ ਲਈ ਤੇ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਕਰਦੇ ਹਾਂ। ਅੱਜ ਦਾ ਦਿਨ ਬਹੁਤ ਵਧੀਆ ਲੰਘੂਗਾ ਤੇ ਹੁਣ ਅੱਜ ਦਾ ਦਿਨ ਗੁਰੂ ਵਾਸਤੇ ਹੁਣ ਕਰਾਂਗੇ ਪਾਠ ਘਰੇ ਜਾ ਕੇ। ਤੇ ਅਸੀਂ ਆ ਗਏ ਆ ਘਰ ਤੇ ਹੁਣ ਚੱਲਦੇ ਆ ਉੱਪਰ ਤੇ ਫਿਰ ਆਪਾਂ ਪਾਠ ਕਰਨ ਤੋਂ ਬਾਅਦ ਮਿਲਾਂਗੇ ਤੁਹਾਨੂੰ। ਚਲੋ ਸਰਦਾਰ ਜੀ, ਲਾ ਦਿਓ ਅੰਦਰ ਗੱਡੀ।
ਚਲੋ ਵੀ ਉਤਰੋ।
ਚਲੋ ਬੱਚਾ ਪਾਰਟੀ।
ਉਹ ਚਾਬੀਆਂ ਦੇ ਦੋ।
ਚਲੋ ਜੀ, ਅੱਡਾ ਆ ਗਿਆ, ਅੱਡਾ ਆ ਗਿਆ, ਉਤਰੋ ਉਤਰੋ। ਤੇ ਆ ਸਿਰੋਪਾ ਫੜੋ, ਹੱਥ ਸੁੱਚੇ ਕਰ ਲਓ ਇੱਕ ਜਣਾ।
ਮੇਰੇ।
ਚੱਲ ਚੱਕੋ ਫਿਰ। ਤੇ ਇਹ ਕਿਸਕਾ ਬਨਾਨਾ ਹੈ?
ਤੇਰਾ ਰਹਿ ਗਿਆ ਮੈਨੂੰ।
ਮੈਂ ਤਾਂ ਛਕ ਲਿਆ।
ਜੱਗੇ ਤੂੰ।
ਮੈਂ ਛਕ ਲਿਆ।
ਜੱਗਾ।
ਜੱਗੇ ਪ੍ਰਸ਼ਾਦ ਉਹ ਚਾਬੀਆਂ।
ਪਹਿਲੀ ਵਾਰੀ ਹੋਇਆ ਵੀ ਜੱਗਾ ਲੇਟ ਹੋ ਗਿਆ ਖਾਣ ਦੇ ਮਾਮਲੇ 'ਚ।
ਨਾ ਹੋ।
ਹਨਾ?
ਕਾਹਦੀਆਂ ਚਾਬੀਆਂ?
ਕਰਦੀਆਂ।
ਉਹ ਤੋਂ ਫੜਾਈ ਨਹੀਂ।
ਚਲੋ ਵੀ ਮਿਸਤਰੀ ਲੱਗੇ ਹੋਏ ਆ ਉੱਥੇ।
ਤੇ ਤੇ ਥੱਲੇ ਕਿਹੜਾ ਲੱਗਣਾ? ਉੱਤਲਾ ਹੀ ਲੱਗਾ ਬੂਆ।
ਬਾਈ ਖੜਾ ਵੇਟ ਕਰ ਰਿਹਾ ਏ।
ਬਾਈ ਦਾ ਕਿਹੜਾ ਤੇਲ ਚੋਣਾ ਹੁੰਦਾ।
ਲੱਗਦਾ ਤਾਂ ਹੈ ਹੀ ਆ। ਚਲੋ ਬਈ, ਚਲੋ ਬਈ। ਤੇ YouTube family, ਆ ਵੀਡੀਓ ਫੋਟੋਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਇਹ ਸਾਡੇ ਸੰਤ ਬਾਬਾ ਸ਼ਿੰਦਰ ਸਿੰਘ ਜੀ, ਸ਼ਾਮ ਸਿੰਘ ਅਟਾਰੀ ਵਾਲੇ, ਜਿਹੜੇ ਬਾਬਾ ਜੀ ਦੇ ਆਜ਼ਾਦੀ ਸ਼ਹੀਦੀ ਵਿੱਚ, ਯਾਦਗਿਰੀ ਵਿੱਚ ਜਿੱਥੇ ਸਭਰਾਵਾਂ ਵਿੱਚ ਗੁਰਦੁਆਰਾ ਸਾਹਿਬ ਬਣਿਆ ਏ, ਉੱਥੇ ਅਸੀਂ ਸੰਡੇ ਦੀ ਸੰਡੇ ਜਾਂਦੇ ਹਾਂ ਤੇ ਬਾਬਾ ਜੀ ਨੇ ਬਹੁਤ ਮਾਣ ਸਤਿਕਾਰ ਦਿੱਤਾ। ਸ਼ੁਕਰ ਆ ਵਾਹਿਗੁਰੂ ਦਾ। ਹੱਥ ਲਿਬੜਿਆ, ਮੈਂ ਖੁਸ਼ ਨਾਲ ਪੂੰਝ। ਖੁਸ਼ ਰੁਕੀ, ਖੁਸ਼ ਰੁਕੀ, ਮੈਂ ਹੱਥ ਪੂੰਝਣਾ। ਰੁਕੀ ਮੜਾ ਜਿਹਾ, ਹੱਥ ਗਿੱਲਾ ਏ, ਹੱਥ ਗਿੱਲਾ ਹੋਣਾ। ਰੁਕ ਜਾ, ਰੁਕ ਜਾ, ਇੰਨਾ ਨਾ ਭੱਜ। ਉਹ ਮੈਨੂੰ ਹੱਥ ਪੂੰਝ ਲੈਣ ਦੇ। ਇਹ ਕੀ ਲੱਗ ਗਿਆ? ਓ ਮਾਈ ਗॉड। ਜੱਗੇ ਨਾਲ, ਜੱਗੇ ਨਾਲ ਪੂੰਝ ਲੈਨੇ ਆ। ਖਾਲਾ ਕੇਲਾ ਏ, ਖਾਲਾ ਆ, ਖਾਲਾ।
ਮੈਂ ਚਾਬੀ ਫੜਦੇ ਨਹੀਂ ਯਾਰ।
ਚੱਲ।
ਪਰਾ ਉਹ ਤੈਨੂੰ ਖੋਲਣੇ ਨਹੀਂ ਆਉਂਦਾ।
ਥੱਕਿਆ ਪਿਆ ਵਿਚਾਰਾ ਜਵਾਕ।
ਪਾੜ ਕਰ।
ਆ ਬੜੇ ਚਿਰ ਦਾ ਲੱਗਾ ਹੋਇਆ ਸ਼ੁਭ ਤੇ ਪਾਵਲੀ, ਪਤਾ ਨਹੀਂ ਕਿੰਨੇ ਲਾਇਆ।
ਇਹ ਤੁਹਾਨੂੰ ਕੁਰਸੀ ਦਿਖਾਵਾਂ, ਪਿੱਛੇ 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 ਆਪ ਵੇਖੋ।
ਬਿਨਾਂ ਆਗਿਆ ਅੱਗੇ ਆਉਣਾ ਮਨਾ ਹੈ। ਇਹ ਕਿੰਨ ਤੂੰ ਲਿਖਿਆ ਸੀ ਨਾ?
ਜਦੋਂ ਤੁਸੀਂ ਬਾਹਰ ਹੀ ਗਏ ਸੀ, ਉਦੋਂ ਤੋਂ ਪਹਿਲਾਂ ਦਾ ਲਿਖਿਆ ਹੋਇਆ ਹੈ।
ਮੈਨੂੰ ਲੱਗਦਾ ਤੈਨੂੰ ਕੁੱਟ ਵੀ ਪਈ ਸੀ ਇਹਦੇ ਤੋਂ।
ਨਹੀਂ ਪਈ ਸੀ।
ਹੋਰ ਕਿਤੇ ਤੂੰ ਲਿਖਿਆ ਸੀ?
ਵਿਆਹ ਉਦੋਂ ਵਿਆਹ ਸੀਗਾ ਤਾਂ ਆਪਣੇ ਰਿਸ਼ਤੇਦਾਰ ਉੱਤੇ ਆਉਂਦੇ ਸੀ।
ਤੂੰ ਇੱਥੇ ਨਾ ਲਿਖੇ ਸੀਗੇ ਇੱਧਰ ਕੰਧ ਨਾਲ, ਉਦੋਂ ਕੁੱਟ ਪਈ ਸੀ ਤੈਨੂੰ।
ਹਾਂ, ਉਦੋਂ ਗੁੱਡ ਪਈ ਆ ਤੇ ਬੀਬੀ ਨੇ ਦੱਸਿਆ ਸੀਗਾ ਸਰਾਂ ਵਾਲੀ ਨੇ।
ਪੱਗਾਂ ਅਸੀਂ ਅੰਦਰ ਹੀ ਰੱਖ ਗਏ ਸੀ, ਸਫਾਈ ਕਰ ਗਏ ਸੀ ਤੇ ਦੁੱਧ ਦੁੱਧ ਨੂੰ ਉਬਾਲਾ ਦਵਾ ਗਏ ਸੀ, ਸਬਜ਼ੀ ਵੀ ਬਣਾ ਗਏ ਸੀਗੇ।
ਤੇ ਹੁਣ ਇੱਥੇ
ਸਬਜ਼ੀ ਅੱਧੀ ਕੁ ਬਣੀ ਪਈ ਸਮਝੋ।
ਦੁੱਧ ਨੂੰ ਵਾਲਾ ਕਿੰਨੇ ਦਵਾਇਆ?
ਤੂੰ ਤੂੰ ਮੈਂ ਨਹਾਉਣ ਲੱਗ ਪਈ ਸੀ। ਤੇ ਹੁਣ ਅਸੀਂ ਬਣਾਵਾਂਗੇ ਦੇਗ। ਦੇਗ ਬਣਾ ਕੇ ਖੁਸ਼ ਕਰੂਗਾ ਮੇਰੀ ਹੈਲਪ। ਖੁਸ਼ ਅੱਜ ਵਲੌਗ ਲਈ ਤੇ ਵਲੌਗ ਦੇਗ ਬਣਾਉਂਦੀ ਤਾਂ ਲਵੀਂ, ਠੀਕ ਹੈ?
ਓਕੇ
ਇੱਕ ਵਾਰੀ ਮੈਂ ਨਾ ਗਰਮੀ ਬਹੁਤ ਲੱਗ ਰਹੀ, ਇਸ਼ਨਾਨ ਕਰਕੇ ਆਉਣੀ। ਓਕੇ।
ਓਕੇ।
ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚਿਆ ਸੋਚ ਨਾ ਹੋਈਐ ਜੇ ਸੋਚੇ ਲੱਖ ਵਾਰ। ਚੁੱਪਿਆਂ ਚੁੱਪ ਨਾ ਹੋਈਐ ਜੇ ਲਾਏ ਨਾਮ ਤਾਰ। ਭੁੱਖਿਆਂ ਭੁੱਖ ਲੱਗ ਕਰੀ ਜੇ ਬੰਨੋ ਬੰਨੋ ਭਾਰ। ਸਹਿ ਸਿਆਣਪ ਵਾਸ ਭਵੇ ਤਾਂ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਜੇ ਬੰਨਾ ਪੁਰੀਆ ਭਾਰ। ਸਹਿ ਸਿਆਣਪ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਦੂਰ ਟੁੱਟੇ ਭਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਿਹਾ ਜਾਈ। ਹੁਕਮੀ ਹੋਵਨ ਜੀ ਹੁਕਮੀ ਦੇ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਭਲੇ ਤੇ ਦੁੱਖ ਸੁੱਖ ਪਾਈਐ। ਇਕ ਨਾ ਹੁਕਮੀ।
ਜਿੱਦਾਂ ਆਪਾਂ ਗੱਲ ਹਮੇਸ਼ਾ ਕਹਿੰਦੇ ਕਿ ਕੈਨੇਡਾ ਨੇ ਇੱਕ ਤਰ੍ਹਾਂ ਦੀ ਸਫਾਈ।
ਹੂੰ, ਤੂੰ ਕੀ ਬਣਿਆ ਭੋਲੂ ਕਾਕਾ?
ਓਏ ਦੱਸਾਂ ਕਿੱਧਰ ਕਾ ਮੈਨੂੰ ਹੁਣ ਯਾਦ ਆਇਆ, ਹੁਣ ਯਾਦ ਆਇਆ।
ਕਿਊਟ ਜਿਹਾ, ਕਿਊਟ ਜਿਹਾ ਲੱਗਦਾ, ਕਿਊਟ।
ਨਹੀਂ, ਇਹ ਦੱਸਾਂ ਕਿੱਧਰ ਕੇ ਲੱਗਣ ਤੇ ਆਪੋ ਯਾਦ ਹੈ, ਇੱਕ ਉਹ ਲਿਆਏ ਸੀ ਕਿਦੋਂ ਮੁੰਡੇ ਜੇ ਤੇ ਮਨ ਕੀ ਉਹਨਾਂ ਦੇ ਅਹ, ਜੂੜੇ ਸੀਗੇ ਤੇ ਪਿੰਕ ਬਲੂ ਜੇ ਸੀਗੇ, ਯਾਦ ਹੈ?
ਹਾਂ, ਨਕਲੀ ਕਾਕੇ, ਨਕਲੀ ਕਾਕੇ, ਇਹ ਵੀ ਨਕਲੀ ਆ।
ਨਕਲੀ ਕਾਕੇ।
ਕੀ?
ਹਾਂ, ਮੈਂ ਕਿਹਾ ਕੀ ਬਣਿਆ ਹੋਇਆ ਹੈ।
ਹਾਂ, ਵੇ ਕੀ ਬਣਿਆ।
ਪੜਕਾ ਕਦ ਬੰਨੇ?
ਸੋਹਣਾ ਲੱਗਦਾ ਵਾ, ਕਿਊਟ ਜਿਹਾ ਮੈਂ।
ਉਹ ਜਿਹੜਾ ਦੂਜਾ ਨੀਗਾ, ਉਹ ਨਵਾਂ ਨਵਾਂ ਜਿਹੜਾ ਫੇਮਸ ਹੋਇਆ ਸੀ। ਨਹੀਂ ਨਹੀਂ, ਇੱਕ ਬਰਗਰਾਂ ਵਾਲਾ ਹੋਇਆ ਸੀ, ਬਰਗਰਾਂ ਵਾਲਾ।
ਕਿਹੜਾ?
ਡੇਵਿਡ ਕੋਈ ਹੋਰ ਯਾਦ ਆਇਆ, ਉਹਦੇ ਵਰਗਾ ਲੱਗਣ ਦਿਆ ਈ।
ਆਹੋ, ਉਹ ਜਿਹੜਾ ਕਹਿੰਦਾ ਦਾ ਬਚਾ ਲਿਓ, ਪਾੜ ਦੂੰ ਮੈਂ ਉਹੀ।
ਹੈਂ?
ਉਹ ਨੀ ਜਿਹੜਾ ਮੇਕਅਪ ਕਰਦਾ ਹੁੰਦਾ ਹੈ ਆਈਲੈਸ਼ਸ ਲਾ ਕੇ, ਉਧਰ ਕੇ ਯਾਰ ਮੈਨੂੰ ਨਾਮ ਚੇਤਾ ਭੁੱਲ ਗਿਆ।
ਹੈ। ਅੱਛਾ।
ਤੈਨੂੰ ਉਹਦੀ ਆਈਡੀ ਵਿਖਾ ਦੇਣੀ, ਸੇਮ ਉਹਦੇ ਵਰਗਾ ਲੱਗਣ ਦਿਆ ਜੱਗੀ।
ਜਾ
ਨਹੀਂ ਜੀ, ਤੂੰ ਕਿ ਜੱਗਾ ਜੱਗੇ ਵਰਗਾ ਹੀ ਲੱਗ ਰਿਹਾ।
ਜਦੋਂ ਚਾਚੀ ਹੋਣੀ ਹੋਏ ਐ ਮੈਂ ਹੀ ਰਹੀ ਆਈ।
ਕੀ?
ਪਾਠ ਕਰਕੇ ਹੋ ਗਏ ਆ ਫ੍ਰੀ।
ਚਾਚੇ ਨਾਲ ਕਰਵਾਉਣਾ।
ਅੱਜ ਗਾਇਸ ਨੂੰ ਦੱਸਿਆ ਨਹੀਂ।
ਜੋਤ ਵਧਾ ਦੇਣੀ।
ਹੂੰ ਇਹ ਗਾਇਸ ਨੂੰ ਦੱਸਿਆ ਨਹੀਂ who are coming.
ਹਾਂਜੀ, who are coming, ਤੂੰ ਦੱਸ ਦੇ।
ਚਾਚਾ ਜੀ।
ਹਾਂਜੀ, ਸਾਨੂੰ ਫੋਨ ਆ ਗਿਆ ਪਾਠ ਕਰਦੇ ਕਰਦੇ ਵੀ ਰਿਸ਼ਤੇਦਾਰ ਆ ਰਹੇ ਆ।
ਤੁਹਾਨੂੰ ਨਹੀਂ, ਡੈਡੀ ਨੂੰ ਆਇਆ।
ਹਾਂਜੀ, ਮੈਂ ਕ- ਮੈਂ ਕਦੋਂ ਕਿਹਾ ਮੈਨੂੰ ਆਇਆ, ਬੇਵਕੂਫਾ?
ਸਾਨੂੰ ਆ ਗਿਆ ਸੀ।
ਹਾਂ, ਤੇ
ਆਓ ਤੇ ਲੜੀ।
ਉਹ ਆ ਰਹੇ ਆ ਰਿਸ਼ਤੇਦਾਰ, ਮਾਮੇ ਦਾ ਮੁੰਡਾ ਤੇ ਮਾਮੇ ਹੁਣੀ। ਸੋ ਇਹ ਚੱਲੇ ਆ ਹੁਣ ਸਮਾਨ ਸਮੂਨ ਲੈਣ ਸ਼ਹਿਰੋਂ ਤੇ ਅਸੀਂ ਲੱਗੇ ਆ ਕਰਨ ਤਿਆਰੀ। ਮੈਂ ਹੁਣ ਕਰਦੀ ਰੋਟੀ ਪਾਣੀ ਦੀ ਤਿਆਰੀ, ਚਾਹ ਪਾਣੀ ਦੀ ਤਿਆਰੀ ਤੇ ਥੋੜੀ ਬਾਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਉਂਕਿ ਟਾਈਮ ਬੜਾ ਥੋੜਾ ਹੈ ਤੇ ਥੋੜੇ ਟਾਈਮ 'ਚ ਤਿਆਰੀ ਕਰਨੀ ਵਾਧੂ ਸਾਰੀ। Good morning YouTube family. ਤੇ ਸਵੇਰੇ ਸਵੇਰੇ ਅੱਜ ਸਾਡੇ ਗੈਸਟ ਰਾਤੀ ਆਏ ਸੀਗੇ ਤੇ ਅੱਜ ਸਵੇਰੇ ਸਵੇਰੇ ਉਹਨਾਂ ਨੇ ਚਲੇ ਜਾਣਾ ਤੇ ਰਾਤੀ ਬਣਾਏ ਸੀ, ਤਿਆਰੀ ਕੀਤੀ ਸੀ, ਪਰ ਉਹ ਲੇਟ ਆਏ, ਚਾਹ ਨਹੀਂ ਪੀਤੀ, ਡਾਇਰੈਕਟ ਰੋਟੀ ਖਾਧੀ ਉਹਨਾਂ ਨੇ। ਤੇ ਹੁਣ ਸਾਡਾ ਇੱਧਰ ਵੇਖੋ ਸਾਰਾ ਕੁਛ, ਇਹ ਪਨੀਰ ਵਾਲੇ ਪਕੌੜੇ, ਇਹ ਵੀ ਪਨੀਰ ਵਾਲੇ, ਇਹ ਰੋਲ, ਬ੍ਰੈਡ ਰੋਲ ਤੇ ਇਹ ਬ੍ਰੈਡ ਦੂਸਰੇ ਤਰੀਕੇ ਨਾਲ ਕੱਚੇ ਕਰਕੇ ਰੱਖ ਲਏ ਸੀ ਰਾਤੀ ਮੈਂ, ਤੇ ਹੁਣ ਆਪਾਂ ਫਰਾਈ ਕਰਦੇ ਪਏ ਆ। ਇੱਧਰ ਚਾਹ ਚੜਾਤੀ ਆ। ਉਹ ਸਮੋਸੇ ਪਏ ਰਾਤੀ ਲਿਆਂਦੇ ਸੀ ਰਾਤ ਦੇ, ਉਵੇਂ ਹੀ ਪਏ ਹੋਏ ਆ। ਤੇ ਮਿੱਠਾ ਵੀ ਮੈਂ ਕੱਢ ਕੇ ਰੱਖ ਹੀ ਲਵਾਂ, ਬਾਅਦ ਚ ਮੈਨੂੰ ਚੇਤਾ ਭੁੱਲ ਜਾਣਾ। ਇੱਕ ਮਿੰਟ, ਮੈਂ ਆ ਗਈ। ਇਹ ਲੈ ਕੇ ਆਏ ਸੀ ਸਰਦਾਰ ਸਾਹਿਬ ਮਠਿਆਈ।
ਚੱਲ ਵੀ।
ਇਤਨਾ ਟਾਈਮ ਨਹੀਂ ਹੈ ਆਪਕੇ ਪਾਸ। ਰਾਤ ਵਾਲੇ ਪੋਜ਼ ਵੇਖਣ ਵਾਲੇ ਆ।
ਓਏ।
ਨਖਰੇ ਨਖਰੇ। ਹਾਂਜੀ YouTube family, ਅੱਜ ਹੋ ਗਈ ਆ ਸੋਮਵਾਰ ਦੀ ਸਵੇਰ ਤੇ ਐਤਵਾਰ ਦਾ ਆਪਾਂ ਤੁਹਾਡੇ ਨਾਲ ਸਾਰਾ ਕੁਝ ਸਾਂਝਾ ਕੀਤਾ ਸੀ ਵੀ ਜਿਸ ਤਰ੍ਹਾਂ ਅਸੀਂ ਸਵੇਰ ਬਾਬੇ ਸ਼ਹੀਦੀ ਗਏ, ਉੱਥੇ ਬਾਬਾ ਜੀ ਨੂੰ ਮਿਲੇ ਤੇ ਕਾਫੀ ਟਾਈਮ ਬਾਬਾ ਜੀ ਨਾਲ ਗੱਲਾਂ ਬਾਤਾਂ, ਦੁੱਖ ਸੁੱਖ ਸਾਂਝਾ ਕੀਤਾ ਤੇ ਮਨ ਬਹੁਤ ਹੀ ਹਲਕਾ ਹੋ ਗਿਆ, ਮਨ ਨੂੰ ਸ਼ਾਂਤੀ ਮਿਲ ਗਈ। ਪਹਿਲੋਂ ਮਨ 'ਚ ਬੜੀਆਂ ਟੈਨਸ਼ਨਾਂ ਸੀਗੀਆਂ ਤੇ ਜਦੋਂ ਸੰਤ ਬਾਬਾ ਸ਼ਿੰਦਰ ਸਿੰਘ ਜੀ ਨਾਲ ਆਪਦੇ ਦੁੱਖ ਸੁੱਖ ਸਾਂਝੇ ਕੀਤੇ ਤੇ ਜਿਵੇਂ ਐਂ ਲੱਗਦਾ ਸੀ ਵੀ ਸਾਰੀਆਂ ਟੈਨਸ਼ਨਾਂ ਖਤਮ ਹੋ ਗਈਆਂ, ਮਨ ਨੂੰ ਬੜੀ ਸ਼ਾਂਤੀ ਮਿਲੀ। ਉੱਥੇ ਅਖੰਡ ਪਾਠ ਸਾਹਿਬ ਦਾ ਕਿਸੇ ਦਾ ਭੋਗ ਸੀਗਾ, ਉੱਥੇ ਭੋਗ ਦੇ ਵਿੱਚ ਸ਼ਾਮਲ ਹੋਏ, ਅਰਦਾਸ ਬੇਨਤੀ ਸੁਣੀ, ਬਾਅਦ ਚ ਲੰਗਰ ਛਕਿਆ ਤੇ ਸੇਵਾ ਕੀਤੀ। ਸੇਵਾ ਕਰਨ 'ਚ ਇੰਨਾ ਆਨੰਦ ਆਇਆ ਨਾ, ਘਰੇ ਇੰਨੀ ਗਰਮੀ ਲੱਗਦੀ, ਘਰੇ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਤੇ ਉੱਥੇ ਇੰਨਾ ਆਨੰਦ ਆਇਆ। ਤੇ ਉਸ ਤੋਂ ਬਾਅਦ ਜਦੋਂ ਅਸੀਂ ਘਰੇ ਆਏ, ਘਰੇ ਆ ਕੇ ਵੀ ਚਲੋ ਇਸ਼ਨਾਨ ਪਾਣੀ ਕਰਕੇ ਚੁਪਹਿਰਾ ਸਾਹਿਬ ਕੱਟਿਆ ਤੇ ਅਜੇ ਮਤਲਬ ਕੱਟ ਕੇ ਹਟੇ ਸੀ ਤੇ ਸਭ ਤੋਂ ਵਧੀਆ ਨਿਊਜ਼ ਮੈਨੂੰ ਮਿਲੀ ਕਿ ਜਿਹੜੇ ਮੇਰੇ ਫੇਵਰਟ ਸਾਡੇ ਰਿਸ਼ਤੇਦਾਰ ਆ, ਮੇਰੇ ਨਾਨਕੇ ਸਹੁਰੇ, ਕਿ ਮਾਮਾ ਜੀ ਆ ਰਹੇ ਆ, ਮਾਮਾ ਜੀ ਦੀ ਬੇਟੀ ਔਰ ਬੇਟਾ, ਦੂਸਰੇ ਮਾਮਾ ਦਾ ਬੇਟਾ ਤੇ ਨੌ ਆ ਰਹੇ ਸੀ ਤੇ ਨਾਲ ਉਹਨਾਂ ਦੀ ਛੋਟੀ ਜੀ ਕਿਊਟ ਜੀ ਬੱਚੀ। ਜ਼ਿਆਦਾ ਵੀਡੀਓ ਨਹੀਂ ਬਣਾ ਸਕੀ, ਮੈਂ ਬੱਚਿਆਂ ਨੂੰ ਕਹਿੰਦੀ ਰਹੀ ਕਿਉਂਕਿ ਟਾਈਮ ਥੋੜਾ ਸੀ। ਰਾਤ ਦੀ ਰੋਟੀ ਵੀ ਬਣਾਈ, ਚਾਹ ਪਾਣੀ ਦਾ ਸਮਾਨ ਵੀ ਤਿਆਰ ਕੀਤਾ। ਇਸ ਕਰਕੇ ਵੀ ਮੈਨੂੰ ਇਹ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਤਿਆਰੀ ਕਰ ਲਵਾਂ, ਤੇ ਮੈਂ ਬੱਚਿਆਂ ਨੂੰ ਕਹਿੰਦੀ ਰਹੀ ਵੀਡੀਓ ਬਣਾ ਲਓ, ਬੱਚਿਆਂ ਨੇ ਕਹਿਣਾ ਨਹੀਂ ਮੰਨਿਆ। ਸੋ ਮੈਂ ਉਹਨਾਂ ਦਾ ਨਹੀਂ ਜ਼ਿਆਦਾ ਕਲਿੱਪ ਲੈ ਸਕੀ। ਸੁਬਾਹ ਛੋਟੀ ਜਿਹੀ ਇੱਕ ਕਲਿੱਪ ਲਈ ਸੀ, ਉਹ ਮੈਂ ਵਿੱਚ ਐਡ ਕਰ ਲਈ ਆ। ਤੇ ਮਾਮਾ ਜੀ ਤੇ ਮਾਮਾ ਜੀ ਦੀ ਬੇਟੀ ਦੀ ਸਗੋਂ ਨਹੀਂ ਬਣੀ ਕਿਉਂਕਿ ਉਹ ਦੂਸਰੇ ਰੂਮ 'ਚ ਰੈਡੀ ਹੁੰਦੇ ਪਏ ਸੀਗੇ। ਚਲੋ ਜਿੰਨੀ ਕੁ ਬਣੀ ਉਸ ਲਈ ਸੌਰੀ, ਅੱਗੇ ਤੋਂ ਮੈਂ ਧਿਆਨ ਰੱਖਿਆ ਕਰੂੰਗੀ ਕਿ ਮੈਂ ਆਪ ਹੀ ਕਲਿੱਪ ਲੈ ਲਿਆ ਕਰਾਂ, ਬੱਚੇ ਥੋੜ੍ਹੀ ਅਣਗਹਿਲੀ ਕਰ ਦਿੰਦੇ ਆ। ਤੇ ਬਾਕੀ ਬੜਾ ਹੀ ਇੰਜੋਏ ਕੀਤਾ, ਬਹੁਤ ਵਧੀਆ ਫੈਮਿਲੀ ਆ। ਤੇ ਅਸੀਂ ਰਾਤ ਨੂੰ ਦੁੱਖ ਸੁੱਖ ਕੀਤਾ, ਗੱਲਾਂ ਬਾਤਾਂ ਕੀਤੀਆਂ, ਦੇਰ ਰਾਤ ਤੱਕ ਗੱਲਾਂ ਕਰਦੇ ਰਹੇ। ਤੇ ਬਾਅਦ 'ਚ ਸਾਨੂੰ ਅਜੇ ਵੀ ਨਹੀਂ ਜੀ ਕਰਦਾ, ਪਰ ਉਹਨਾਂ ਨੇ ਸਵੇਰੇ ਉਹਨਾਂ ਨੂੰ ਜ਼ਰੂਰੀ ਕੰਮ ਸੀ, ਉਹਨਾਂ ਨੇ ਜਾਣਾ ਹੀ ਕਿਤੇ, ਇਸ ਕਰਕੇ ਵੀ ਫਿਰ ਅਸੀਂ ਸੌਂ ਗਏ। ਮੈਂ ਉਹਨਾਂ ਦੀ ਖਾਤਰ ਸੌਂ ਗਈ, ਪਰ ਮੇਰਾ ਹਜੇ ਵੀ ਨਹੀਂ ਸੀ ਸੌਣ ਨੂੰ ਦਿਲ ਕਰਦਾ। ਤੇ ਨਹੀਂ ਤਾਂ ਹੋਰ ਕੋਈ ਕਈ ਵਾਰੀ ਫੀਲ ਜਿਹਾ ਹੁੰਦਾ ਵੀ ਹਾਏ ਮੈਂ ਥੱਕੀ ਆ ਸਵੇਰ ਦੀ, ਪੂਰਾ ਮੈਨੂੰ ਥਕਾਵਟ ਨਹੀਂ, ਮਤਲਬ ਮਜ਼ਾ ਹੀ ਆ ਰਿਹਾ ਸੀ ਸਾਰੇ ਕੰਮਾਂ 'ਚ। ਤੇ ਕੱਲ੍ਹ ਦਾ ਦਿਨ ਮੈਂ ਕਹਿੰਦੀ ਸੁਬਾਹ ਸੁਬਾਹ ਗੁਰਦੁਆਰੇ ਜਾ ਕੇ ਜਿਹੜਾ ਲਾਭ ਮਿਲਿਆ ਕਿ ਸਾਰਾ ਦਿਨ ਬੰਦਾ ਖੁਸ਼ ਰਿਹਾ। ਸਾਰਾ ਦਿਨ ਕੀ, ਮੈਨੂੰ ਲੱਗਦਾ ਸਾਰਾ ਹਫ਼ਤਾ ਹੀ ਖੁਸ਼ ਰਵਾਂਗੇ ਹੁਣ, ਕਿ ਇੰਨਾ ਵਧੀਆ ਦਿਨ ਇਸ ਵੀਕ ਦੀ ਜਿਹੜੀ ਸ਼ੁਰੂਆਤ ਗਈ। ਤੇ ਸੋ ਆਪਣੇ ਪ੍ਰਾਹੁਣੇ ਜਾ ਚੁੱਕੇ ਨੇ, ਖਲਾਰੇ ਖਲੂਰੇ ਅਜੇ ਚਾਹ ਦਾ ਬਾਕੀ ਚੁੱਕ ਲਿਆ, ਬਸ ਇੰਨੇ ਕੁ ਭਾਂਡੇ ਇੱਥੇ ਅਜੇ ਵੀ ਨੇ, ਅਜੇ ਕੋਈ ਚਾਦਰਾਂ ਚੂਦਰਾਂ ਸੈੱਟ ਨਹੀਂ ਕੀਤੀਆਂ, ਉਵੇਂ ਹੀ ਆ ਖਲਾਰੇ ਖਲੂਰੇ। ਮੈਂ ਕਿਹਾ ਵੀ ਚਲੋ ਝੱਟ ਕੁ ਬਹਿੰਦੇ ਆ, ਰੈਸਟ ਕਰਕੇ ਉਸ ਤੋਂ ਬਾਅਦ ਆਪਾਂ ਸੈਟਿੰਗ ਕਰਦੇ ਘਰ ਦੀ। ਇੱਕ ਵਾਰੀ ਮੈਂ ਭਾਂਡੇ ਭੁੰਡੇ ਸਿੰਕ 'ਚ ਤਾਂ ਰੱਖ ਆਈ ਸੀ, ਪਰ ਸਿੰਕ ਭਰਿਆ ਪਿਆ ਹੈ। ਵੈਸੇ ਤਾਂ ਚਾਹ ਹੀ ਵਿਚਾ ਉਹਨਾਂ ਨੇ ਤਾਂ ਚਲੋ ਚਾਹ ਹੀ ਪੀਤੀ, ਪਰ ਆਪਣਾ ਤੈਨੂੰ ਪਤਾ ਕੋਮਲ ਵੈਸੇ ਹੀ ਖਲਾਰਾ ਬੜਾ ਹੁੰਦਾ।
ਸਹੀ ਗੱਲ ਏ।
ਤੇ ਬਾਕੀ ਬਾਬਾ ਜੀ ਨਾਲ ਫੋਟੋ ਸ਼ੇਅਰ ਕਰਨ ਦਾ ਮੇਰਾ ਇੱਕ ਮਕਸਦ ਇਹ ਸੀ, ਜਾਂ ਮੈਂ ਆਪਣੇ ਪਾਠ ਕਰਦੀ ਵੀਡੀਓ ਬਣਾਈ, ਤੁਸੀਂ ਇਹ ਨਾ ਕਹੋ ਕਿ ਇਹ ਸ਼ੋਅ ਆਫ ਕੁਛ ਨਹੀਂ। ਇਹ ਨਾਲ ਸ਼ੇਅਰ ਕਰਨ ਦਾ ਇਹ ਸੀਗਾ ਕਿ ਕੋਈ ਕਈ ਵਾਰੀ ਦੇਖ ਕੇ ਮੋਟੀਵੇਟ ਹੁੰਦਾ ਹਨਾ, ਜਿਹੜਾ ਕੋਈ ਪਾਠ ਨਹੀਂ ਕਰਦਾ। ਮੈਂ ਪਾਠ ਕਹਿ ਲਓ ਵਿੱਚੋਂ ਸਗੋਂ ਛੱਡ ਗਈ ਸਾਂ ਕਾਫੀ ਟਾਈਮ, ਮੈਂ ਸਾਲ ਦੋ ਸਾਲ ਨਹੀਂ ਕੀਤਾ, ਪਰ ਮੈਂ ਖੁਸ਼ ਨਹੀਂ ਸੀ ਰਹੀ ਉਹਨਾਂ ਚਿਰ। ਮੈਂ ਮਤਲਬ ਹੁਣ ਜਿਵੇਂ ਕਹਿੰਦੇ ਨਾ ਚੁਪਹਿਰਾ ਸਾਹਿਬ ਹਰ ਕੋਈ ਕੱਟਦਾ ਹੈ, ਜਦੋਂ ਮੈਂ ਸ਼ੁਰੂ ਕੀਤੇ ਸੀ ਨਾ ਉਦੋਂ ਹਜੇ ਕਿਤੇ ਕਿਸੇ ਨੂੰ ਨਹੀਂ ਸੀ ਪਤਾ ਵੀ ਚੁਪਹਿਰਾ ਸਾਹਿਬ ਹੁੰਦਾ ਵੀ ਕੀ ਚੀਜ਼। ਵਾਹਿਗੁਰੂ ਦੀ ਕਿਰਪਾ ਨਾਲ ਹੀ, ਮੈਂ ਨਹੀਂ ਕੁਛ ਵੀ, ਵਾਹਿਗੁਰੂ ਦੀ ਕਿਰਪਾ ਨਾਲ। ਮੈਂ ਇੱਕ ਦਿਨ ਨਾ ਵੀਡੀਓ ਸ਼ਾਰਟ ਸਕਰੋਲ ਕਰਦੀ ਪਈ, ਸ਼ਾਰਟ ਵੀਡੀਓ ਆਈ, ਉਹਦੇ ਤੇ ਇਹੀ ਕਿਹਾ ਗਿਆ ਸੀ ਕਿ ਐਤਵਾਰ ਦੇ ਦਿਨ ਤੁਸੀਂ ਇਸ ਤਰ੍ਹਾਂ ਪਾਠ ਕਰੋ, ਬਾਰਾਂ ਤੋਂ ਚਾਰ ਵਜੇ ਤੱਕ ਜਪਜੀ ਸਾਹਿਬ ਦੇ, ਚੌਪਈ ਸਾਹਿਬ ਦੇ ਤੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਤੇ ਉਪਰੰਤ ਆਨੰਦ ਸਾਹਿਬ ਦਾ ਪਾਠ ਕਰਕੇ ਸਮਾਪਤੀ ਕਰ ਦਿਓ, ਅਰਦਾਸ ਬੇਨਤੀ ਕਰ ਲਓ ਤੇ ਤੁਹਾਨੂੰ ਜੋ ਮੰਗੋਗੇ ਉਹੀ ਮਿਲੂਗਾ। ਸ਼ਹੀਦਾਂ ਸਿੰਘਾਂ ਤੋਂ ਅਰਦਾਸ ਬੇਨਤੀ ਕਰਿਓ, ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ। ਤੇ ਮੈਂ ਸੱਚੀ ਉਵੇਂ ਹੀ ਕਰਨਾ ਸ਼ੁਰੂ ਕਰ ਦਿੱਤਾ, ਉਹਨਾਂ ਦੀ ਜੋਤ ਲਾ ਲੈਣੀ, ਜਲ ਰੱਖ ਲੈਣਾ ਕੋਲੇ।
ਤੇ ਚੌਂਕੜਾ ਮਾਰ ਕੇ ਬਹਿ ਜਾਣਾ ਕਰਨਾ। ਬੜੀ ਮਤਲਬ ਮੈਨੂੰ ਸਿਹਤ ਮੇਰੀ ਉਦੋਂ ਬੜੀ ਖਰਾਬ ਰਹਿਣੀ, ਮੇਰਾ ਪਾਠ ਵੱਲ ਦਿਲ ਨਾ ਲੱਗਣਾ, ਪਰ ਇੰਨੇ ਮਜ਼ੇ ਨਾਲ ਮੈਂ ਉਸ ਦਿਨ ਸ਼ਹੀਦਾਂ ਸਿੰਘਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਦੋਂ ਆਪਾਂ ਪਾਠ ਕਰਦੇ ਆ ਨਾ, ਉਹ ਪਾਠ ਵਾਕਈ ਆਪਣੇ ਆਪ ਹੀ ਕਿਵੇਂ ਸਰਲ ਹੋਈ ਜਾਂਦਾ, ਉਹ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ। ਤੇ ਇਹ ਮੇਰਾ ਤੁਹਾਡੇ ਨਾਲ ਸ਼ੇਅਰ ਕਰਨ ਦਾ ਮੋਟਿਵ ਇਹੀ ਸੀ ਕਿ ਪਲੀਜ਼ ਕੋਈ ਆਪਦੀ ਜ਼ਿੰਦਗੀ 'ਚ ਕਿਸੇ ਗੱਲ ਤੋਂ ਦੁਖੀ ਹੁੰਦਾ, ਕੋਈ ਆਪਣੀ ਜ਼ਿੰਦਗੀ ਤੋਂ ਕਿਸੇ ਗੱਲ ਤੋਂ ਦੁਖੀ ਹੁੰਦਾ। ਮੇਰੀ ਜ਼ਿੰਦਗੀ 'ਚ ਵੀ ਬੜੇ ਦੁੱਖ ਸੁੱਖ ਆਏ, ਪਰ ਮੈਂ ਵੀ ਹੋ ਜਾਂਦੀ ਨਿਰਾਸ਼ ਕਈ ਵਾਰੀ, ਰੱਬ ਨਾਲ ਵੀ ਲੜ ਪੈਂਦੇ ਆਪਣਾ, ਕਿਉਂਕਿ ਉਹ ਆਪਣਾ ਬਾਪ ਆ, ਆਪਣਾ ਹੱਕ ਹੈ ਉਹਨੂੰ ਪਿਆਰ ਕਰਨ ਦਾ ਵੀ, ਉਹਦੇ ਨਾਲ ਲੜਨ ਦਾ ਵੀ, ਉਹਨੂੰ ਨੋਰੇ ਦੇਣ ਦਾ ਵੀ, ਉਹ ਸੁਣਦਾ ਵੀ ਆ। ਤੇ ਪਰ ਉਹਨੂੰ ਉਹਦਾ ਨਾਮ ਜਪਣ ਦਾ ਵੀ, ਜੇ ਆਪਾਂ ਉਹਨੂੰ ਜਿਵੇਂ ਆਪਾਂ ਆਪਦੇ ਪਿਓ ਨਾਲ, ਮਾਂ ਨਾਲ ਜਾਂ ਭਰਾ ਨਾਲ ਜਾਂ ਆਪਣੇ ਪਤੀ ਨਾਲ ਲੜ ਵੀ ਲੈਂਦੇ ਆ, ਉਹਦੇ ਤੇ ਆਪਾਂ ਹੱਕ ਵੀ ਜਤਾਉਂਦੇ ਆ ਤੇ ਆਪਾਂ ਉਹਦੀ ਕੇਅਰ ਵੀ ਤਾਂ ਕਰਦੇ ਆ ਨਾ, ਤੇ ਉਹਦੇ ਨਾਲ ਆਪਾਂ ਸੇਮ ਨਹੀਂ ਕਹਿ ਸਕਦੇ। ਜਿਹੜਾ ਆਪਣਾ ਗੁਰੂ ਪਿਤਾ ਹੁੰਦਾ ਹੈ, ਉਹ ਇਹਦੀ ਪਦਵੀ ਉਸ ਤੋਂ ਵੀ ਉੱਪਰ ਹੁੰਦੀ ਹੈ। ਤੇ ਜੇ ਆਪਾਂ ਇਹਦੇ ਨਾਲ ਆਪਣਾ ਲੜਨ ਦਾ ਵੀ ਹੱਕ ਆ, ਨੋਰੇ ਮਾਰਨ ਦਾ ਵੀ ਹੱਕ ਆ, ਮੰਗਣ ਦਾ ਵੀ ਹੱਕ ਆ, ਤੇ ਅਰਦਾਸ ਬੇਨਤੀਆਂ ਕਰੋ, ਮਿਲਦਾ ਸਾਰਾ ਕੁਝ ਮਿਲਦਾ, ਇੱਥੋਂ ਹੀ ਮਿਲਣਾ ਹੈ। ਖਸਮ ਇੱਕ ਹੀ ਬਣਾਓ, ਥਾਂ ਥਾਂ ਤੇ ਖਸਮ ਬਣਾਉਣ ਦੀ ਆਪਾਂ ਨੂੰ ਲੋੜ ਨਹੀਂ। ਇਹਨੂੰ ਇਹਨੂੰ ਆਪਣਾ ਪੇਕਾ ਘਰ ਮੰਨ ਕੇ ਚੱਲੋ ਵੀ ਗੁਰੂ ਘਰ ਸਾਡਾ ਪੇਕਾ ਘਰ ਆ, ਜਿਵੇਂ ਆਪਣੇ ਪੇਕਾ ਘਰ ਨਹੀਂ ਰੱਖਿਆ ਕਰਦੇ। ਤੇ ਮੈਨੂੰ ਲੱਗਦਾ ਸਾਰੀ ਸੰਤੁਸ਼ਟੀ ਆ ਜਾਂਦੀ ਆ, ਬੜਾ ਸਕੂਨ ਮਿਲਦਾ, ਬੜਾ ਸਕੂਨ। ਮੈਂ ਜਦੋਂ ਨਹੀਂ ਜਾਂਦੀ ਨਾ, ਕਈ ਵਾਰੀ ਮੈਂ ਸਾਲ ਸਾਲ ਨਹੀਂ ਜਾਂਦੀ ਤੇ ਮੈਂ ਟੁੱਟ ਜਾਂਦੀ ਤੇ ਫਿਰ ਮੈਂ ਦੁਖੀ ਰਹਿੰਦੀ ਹਾਂ, ਬੜੀ ਦੁਖੀ। ਮੈਨੂੰ ਪਤਾ ਵੀ ਹੁੰਦਾ ਹੈ ਵੀ ਮੈਂ ਕਿਉਂ ਦੁਖੀ ਹਾਂ, ਕਿਉਂਕਿ ਮੈਂ ਗੁਰੂ ਨਾਲੋਂ ਟੁੱਟ ਗਈ ਹਾਂ। ਤੇ ਜਦੋਂ ਜੁੜ ਕੇ ਰਹੀਦਾ ਹੈ ਤੇ ਉਦੋਂ ਆਪਣੇ ਆਪ ਹੀ ਖੁਸ਼ੀ, ਮਨ ਖਿੜਿਆ ਰਹਿੰਦਾ ਹੈ, ਚਿਹਰੇ ਤੇ ਨੂਰ ਰਹਿੰਦਾ ਹੈ, ਸਾਰਾ ਕੁਝ ਹੁੰਦਾ ਹੈ। ਤੇ ਬਾਕੀ ਇਹ ਮੇਰਾ ਮੋਟਿਵ ਸੀ ਤੁਹਾਡੇ ਨਾਲ ਸਾਂਝੇ ਕਰਨ ਦਾ। ਜੇ ਕੋਈ ਮੇਰੀ ਭੈਣ ਕਿਸੇ ਗੱਲ ਤੋਂ ਦੁਖੀ ਆ ਜਾਂ ਮੇਰਾ ਕੋਈ ਬੱਚਾ ਛੋਟਾ ਵੇਖ ਰਿਹਾ ਹੈ ਜਾਂ ਕੋਈ ਮੇਰੇ ਤੋਂ ਵੱਡਾ ਦੇਖ ਰਿਹਾ ਹੈ, ਕਈ ਵਾਰੀ ਹੁੰਦਾ ਹੈ ਮਨ ਵਿੱਚ ਵੀ ਕਿਸੇ ਨੂੰ ਆਪਾਂ ਦੇਖ ਕੇ ਹੀ ਮੋਟੀਵੇਟ ਹੋ ਜਾਂਦੇ ਆ। ਸੋ ਪਲੀਜ਼ ਤੁਸੀਂ ਵੀ ਇਹ ਚੀਜ਼ ਨੂੰ ਅਪਣਾਇਆ ਕਰੋ। ਮੈਂ ਵੀ ਥੋੜ੍ਹਾ ਥੋੜ੍ਹਾ ਕਰਕੇ ਕਰਦੀ ਰਹਿੰਦੀ ਹਾਂ ਤਾਂ ਜੋ ਆਪਾਂ ਗੁਰੂ ਦੇ ਲੜ ਲੱਗੇ ਰਹੀਏ ਤੇ ਆਪਣਾ ਮਨ ਸ਼ਾਂਤ ਰਵੇ, ਦੁੱਖਾਂ ਕਲੇਸ਼ਾਂ ਤੋਂ ਆਪਾਂ ਦੂਰ ਰਹੀਏ। ਸੋ ਇੰਨੀਆਂ ਕੁ ਬੇਨਤੀਆਂ ਸੀ ਪ੍ਰਵਾਨ ਕਰਨੀਆਂ। ਤੇ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ the and. ਤੇ ਅੱਜ ਲਾਈਟ ਵੀ ਨਹੀਂ ਹੈਗੀ, ਜਨਰੇਟਰ ਦਾ ਸ਼ਾਇਦ ਸ਼ੋਰ ਸ਼ਰਾਬਾ ਤੁਹਾਨੂੰ ਸੁਣ ਰਿਹਾ ਹੋਊਗਾ। ਤੇ ਕੋਸ਼ਿਸ਼ ਤਾਂ ਕੀਤੀ ਹੈ ਵੀ ਸਾਰੇ ਦਰਵਾਜ਼ੇ ਦਰਵਾਜ਼ੇ ਬੰਦ ਕਰਕੇ ਗੱਲ ਕਰੀਏ। ਤੇ ਬਾਕੀ ਤੁਸੀਂ ਬਹੁਤ ਵਧੀਆ ਦੇ ਰਹੇ ਹੋ ਰਿਸਪੌਂਸ ਮੇਰੇ ਵਲੌਗਸ ਨੂੰ, ਇਸੇ ਤਰ੍ਹਾਂ ਹੀ ਦਿੰਦੇ ਰਹੋ ਜੇ ਰਿਸਪੌਂਸ, ਆਪਣਾ ਪਿਆਰ ਦਿੰਦੇ ਰਹੋ, ਲਾਈਕ ਕਰਕੇ, ਕਮੈਂਟ ਕਰਕੇ ਤੇ ਸ਼ੇਅਰ ਕਰਕੇ। ਤੇ ਜਿਸ ਕਿਸੇ ਭੈਣ ਭਰਾ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।